ਉਹ ਤੁਹਾਡਾ ਇਹ ਧਰਮ ਨਹੀਂ ਹੈਗਾ, ਤੁਹਾਡਾ ਕੋਈ ਜੀਸੂ ਮੀਸੂ ਵਾਲਿਆਂ ਦਾ ਕੁਛ ਨਹੀਂ ਹੈਗਾ। ਤੁਸੀਂ ਕਾਹਦੇ ਪਿੱਛੇ ਯਾਰ? ਆਹ ਦੇਖ ਲਓ, ਨਾਭੇ 'ਚ ਕੋਈ ਬੰਦਾ ਨਹੀਂ ਹੈਗਾ ਜਿਹੜਾ ਅਣਖ ਵਾਲਾ ਹੋਵੇ, ਜਿਹੜਾ ਇਹਨਾਂ ਦਾ ਪ੍ਰੋਗਰਾਮ ਬੰਦ ਕਰਾ ਦੇ। ਬਾਈ ਚੰਨ ਪੈਸਿਆਂ ਦੀ ਪਿੱਛੇ, ਚੰਨ ਰੁਪਈਆਂ ਦੇ ਪਿੱਛੇ ਇਹ ਲੋਕ ਆ ਆਪਦੀ, ਮੈਂ ਯਾਰ ਹੁਣ ਕੀ ਕਹਾਂ ਵੀ ਕਿਹਨੂੰ ਵੀ ਵੇਚ ਸਕਦੇ ਨੇ ਇਹ, ਤੁਹਾਨੂੰ ਪਤਾ ਹੀ ਆ ਹਨਾ। ਦਸ ਰੁਪਈਆਂ ਦੇ ਪਿੱਛੇ ਇਹ ਉਹ ਗੱਲ ਅੱਲਾ ਬਈ ਵੀ ਇਹ ਸਾਰਾ ਕੁਝ ਦਾਅ ਤੇ ਲਾ ਸਕਦੇ ਨੇ। ਆ ਨਰੂਲੇ ਹੁਣੀ ਪ੍ਰੋਗਰਾਮ ਕਰ ਜਾਣਾ ਜੇ ਸਿੱਖ ਹੋਣ ਉਰੇ।
ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਕੱਲ ਨਾਭਾ ਚਰਚ ਵੱਲੋਂ ਨੌਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਸੀਗੀ। ਉਸ ਸੰਬੰਧੀ ਸਾਡੇ ਕੋਲ ਇੱਕ ਵੀਡੀਓ ਆਈ ਸੀ। ਕੱਲ ਪਟਿਆਲਾ ਗੇਟ ਵਿਖੇ ਜਰਨੈਲ ਸਿੰਘ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਕਿ ਇਹ ਮਸੀਹ ਭਾਈਚਾਰਾ ਜੋ ਪਖੰਡ ਕਰਦਾ ਆ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਔਰ ਇਹ ਹੋਰ ਵੀ ਬਹੁਤ ਮੰਦਭਾਗੀਆਂ ਗੱਲਾਂ ਭਰਾ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈਆਂ ਗਈਆਂ ਸੀਗੀਆਂ। ਤੇ ਅੱਜ ਇਹ ਸਾਡੇ ਕੋਲੋਂ ਇੱਥੇ ਚਰਚ ਆਏ ਨੇ, ਸਾਰੀਆਂ ਗੱਲਾਂ ਇਹਨਾਂ ਤੱਥ ਇਹਨਾਂ ਮੂਹਰੇ ਰੱਖੇ ਗਏ ਨੇ। ਇਹਨਾਂ ਨੂੰ ਅਸੀਂ ਇਹ ਵੀ ਕਿਹਾ ਕਿ ਤੁਸੀਂ ਦਸ ਦਿਨ ਦਾ ਸਮਾਂ ਲਓ, ਦਸ ਦਿਨ ਦੇ ਵਿੱਚ ਤੁਸੀਂ ਪਤਾ ਕਰੋ ਕਿ ਕਿੰਨੇ ਕੁ ਲੋਕਾਂ ਦਾ ਧਰਮ ਪਰਿਵਰਤਨ ਹੋ ਗਿਆ। ਤੁਹਾਨੂੰ ਡਾਟਾ ਅਸੀਂ ਪ੍ਰੋਵਾਈਡ ਕਰਾਉਣੇ ਆ, ਜਿੰਨੇ ਲੋਕ ਸਾਡੇ ਚਰਚ ਚ ਆਉਂਦੇ ਨੇ, ਅਸੀਂ ਤੁਹਾਨੂੰ ਸਾਰੇ ਲੋਕਾਂ ਦਾ ਡਾਟਾ ਪ੍ਰੋਵਾਈਡ ਕਰਾਉਣਾ। ਤੁਸੀਂ ਉਹਨਾਂ ਦੇ ਘਰ ਜਾ ਕੇ ਤਫਤੀਸ਼ ਕਰੋ, ਮਹੀਨਾ ਆਓ ਚਰਚ ਬੈਠੋ, ਲੋਕਾਂ ਨਾਲ ਵਿਚਰੋ, ਪਤਾ ਕਰੋ। ਪੰਜਾਬ ਦੀ ਕਿਸੇ ਚਰਚ ਜਾਓ, ਅਗਰ ਤੁਹਾਨੂੰ ਇੱਕ ਵੀ ਬੰਦਾ ਮਿਲਦਾ ਆ ਕਿ ਜਿਹਦਾ ਪੈਸਾ ਦੇ ਕੇ ਧਰਮ ਤਬਦੀਲ ਹੋਇਆ ਹੋਵੇ, ਤਾਂ ਅਸੀਂ ਤੁਹਾਡੇ ਪੈਰਾਂ 'ਚ ਖੁਦ ਮਾਫੀ ਮੰਗਾਂਗੇ। ਤੇ ਅੱਜ ਜਿੰਨੇ ਵੀ ਮੋਹਤਬਾਰ ਸੱਜਣ ਸੀਗੇ, ਜਦੋਂ ਉਹਨੂੰ ਬੁਲਾਇਆ ਗਿਆ ਤਾਂ ਇਹਨੇ ਖੁਦ ਆ ਕੇ ਗਿਲਟੀ ਫੀਲ ਕੀਤੀ ਆ, ਮਾਫੀ ਮੰਗੀ ਆ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਚੀਜ਼ ਬਾਰੇ?
ਸੌਰੀ ਵੀਰੇ, ਆਪਾਂ ਸੌਰੀ ਮੰਗਦੇ ਹਾਂ ਜਿਹੜਾ ਆਪਾਂ ਜੀਸੂ ਮੀਸੂ ਭਰਾ ਬਾਰੇ ਬੋਲਿਆ ਗਿਆ, ਆਪਾਂ ਉਹ ਤੋਂ ਸੌਰੀ ਫੀਲ ਕਰਦੇ ਹਾਂ। ਬਹੁਤ ਚੰਗਾ ਆ, ਉਰੇ ਆ ਕੇ ਦੇਖਿਆ ਤਾਂ ਸਿਸਟਮ ਸਾਰਾ ਠੀਕ ਲੱਗਿਆ।
ਕੀ ਲੋਕਾਂ ਦਾ ਜਿਹੜਾ ਧਰਮ ਆ ਪੈਸੇ ਦੇ ਕੇ ਬਦਲਿਆ ਜਾਂਦਾ?
ਨਹੀਂ ਨਹੀਂ।
ਤੁਸੀਂ ਜਿੰਨੇ ਕੁ ਲੋਕਾਂ ਨੂੰ ਵਿਚ ਰਹੇ ਹੋ, ਮਿਲਟਰੀ ਰਿਟਾਇਰ ਬੰਦੇ ਨੂੰ ਵਿੱਚ ਵਿਚ ਰਹੇ ਹੋ ਜਾਂ ਹੋਰ ਬੰਦੇ ਮਿਲੇ ਨੇ, ਤੁਹਾਨੂੰ ਡਾਟਾ ਵੀ ਦੇ ਦਿੰਦੇ ਆ ਕਿ ਪੈਸਾ ਦੇ ਕੇ ਧਰਮ ਬਦਲਿਆ ਜਾਂਦਾ?
ਨਹੀਂ, ਲੱਗਿਆ ਨਹੀਂ ਨਹੀਂ, ਲੱਗਿਆ ਨਹੀਂ ਵੀਰੇ, ਇਦਾਂ ਦਾ ਕੋਈ ਐਸਾ ਪ੍ਰੋਗਰਾਮ ਤਾਂ ਲੱਗਿਆ।
ਜੋ ਤੁਸੀਂ ਅੱਜ ਕੱਲ ਸਟੇਟਮੈਂਟ ਦਿੱਤੀ, ਉਹਦੀ ਮਾਫੀ ਮੰਗਦੇ ਹੋ?
ਹਾਂ ਵੀਰੇ, ਮੰਗਦੇ।
ਅਸੀਂ ਵੀ ਜੀ ਇਹਨਾਂ ਨੂੰ ਬੜੇ ਨਿਮਰਤਾ ਸਹਿਤ, ਜੋ ਸਾਨੂੰ ਬਾਈਬਲ ਸਿਖਾਉਂਦੀ ਹੈ, ਅਸੀਂ ਮਾਫ ਕਰਦੇ ਹਾਂ। ਜਿੰਨੇ ਮੋਹਤਬਾਰ ਭਰਾ ਇਹਨਾਂ ਦੇ ਨਾਲ ਆਏ ਨੇ ਨਾਭੇ ਦੇ, ਉਹਨਾਂ ਦੇ ਦੇ ਕਰਕੇ ਤੇ ਜੋ ਸਾਨੂੰ ਬਾਈਬਲ ਸਿਖਾਉਂਦੀ ਹੈ, ਉਹਨਾਂ ਕਸ- ਉਸ ਸਿਧਾਂਤਾਂ ਤੇ ਚੱਲਦੇ ਹੋਏ ਅਸੀਂ ਇਹਨਾਂ ਨੂੰ ਮਾਫ ਕਰਦੇ ਹਾਂ। ਔਰ ਭਰਾ ਇਸ ਚੀਜ਼ ਦੀ ਸ਼ਰਮਿੰਦਾ ਤੇ ਅੱਗੇ ਤੋਂ ਇਹ ਵਾਅਦਾ ਕਰਦੇ ਨੇ, ਅੱਗੇ ਤੋਂ ਕੋਈ ਵੀ ਵੀਡੀਓ ਇਦਾਂ ਦੀ ਕੋਈ ਨਹੀਂ ਪਾਉਣਗੇ। ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਵਿਰੋਧ ਕਰਦੇ ਨੇ ਕ੍ਰਿਸਚੀਅਨਿਟੀ ਦਾ, ਮਸੀਹ ਸਮਾਜ ਦਾ, ਮੈਂ ਕਹਿਣਾ ਚਾਹੁੰਦਾ ਜੀ ਸਦਕੇ ਕਰੋ, ਪਰ ਜੇ ਅਗਰ ਬਾਈਬਲ ਦਾ, ਮਸੀਹ ਲੋਕਾਂ ਦਾ ਵਿਰੋਧ ਕਰਦੇ ਹੋ, ਪਹਿਲਾਂ ਉਸ ਬਾਰੇ ਜਾਣਕਾਰੀ ਲਓ, ਉਸ ਬਾਰੇ ਦੇਖੋ, ਆ ਕੇ ਪੜ੍ਹੋ ਬਾਈਬਲ ਨੂੰ, ਚਰਚਾਂ ਜਾਓ, ਬੈਠੋ, ਲੋਕਾਂ 'ਚ ਵਿਚਰੋ। ਤੁਹਾਨੂੰ ਡਾਟਾ ਪ੍ਰੋਵਾਈਡ ਕਰ ਦਿੰਨੇ ਅਸੀਂ ਉਹਨਾਂ ਲੋਕਾਂ ਨਾਲ ਜਿਨ੍ਹਾਂ ਦਾ ਜੀਵਨ ਬਦਲਿਆ ਆ। ਹਰ ਇੱਕ ਸੰਡੇ ਕਿੰਨੇ ਲੋਕ ਨਸ਼ਿਆਂ ਤੋਂ ਆਜ਼ਾਦ ਹੁੰਦੇ ਆ, ਕਿੰਨੇ ਲੋਕ ਬਿਮਾਰੀਆਂ ਤੋਂ ਆਜ਼ਾਦ ਹੁੰਦੇ ਆ। ਮੈਂ ਕਹਿੰਦਾ ਅਗਰ ਪੱਚੀ ਪੱਚੀ ਲੱਖ ਰੁਪਏ ਅਸੀਂ ਧਰਮ ਲੋਕਾਂ ਦਾ ਦੇ ਕੇ ਬਦਲ ਵੀ ਦਿੱਤਾ ਤਾਂ ਤੁਸੀਂ ਤੀਹ ਲੱਖ ਲੈ ਕੇ ਆਪਣੇ ਧਰਮ 'ਚ ਲਿਜਾ ਕੇ ਤਾਂ ਦਿਖਾਓ। ਅਗਰ ਲੋਕ ਪੈਸੇ ਦਾ ਜੇ ਕੋਈ ਬੰਦਾ ਲਾਲਚੀ ਆ, ਅਗਰ ਅੱਜ ਉਹ ਪੱਚੀ ਲੱਖ ਰੁਪਏ ਲੈ ਕੇ ਕਿਸੇ ਧਰਮ ਜਾ ਸਕਦਾ, ਤਾਂ ਕੱਲ੍ਹ ਤੀਹ ਲੱਖ ਲੈ ਕੇ ਤੁਹਾਡੇ 'ਚ ਵੀ ਜਾ ਸਕਦਾ ਆ।
ਇਦਾਂ ਦੀ ਕੋਈ ਵੀ ਗੱਲ ਨਹੀਂ। ਅਸੀਂ ਨੂੰ ਪੱਚੀ ਛੱਡੋ, ਤੀਹ ਛੱਡੋ, ਅਸੀਂ ਨੂੰ ਕਹਿੰਦੇ ਕਿਤੇ ਹਜ਼ਾਰ ਰੁਪਏ ਵੀ ਸਾਬਤ ਕਰ ਦੋ, ਸੌ ਰੁਪਏ ਵੀ ਸਾਬਤ ਕਰ ਦੋ, ਤਾਂ ਅਸੀਂ ਇਹਨਾਂ ਦੇਣਦਾਰ ਹੋਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਮਸੀਹ ਭਾਈਚਾਰੇ ਨੂੰ, ਜਿੰਨੇ ਵੀ ਲੋਕਾਂ ਨੇ ਇਹਨਾਂ ਦੀ ਵੀਡੀਓ ਦੇਖੀ ਆ, ਕਹਿਣਾ ਚਾਹੁੰਦਾ ਕਿ ਅੱਜ ਇਹਨਾਂ ਨੇ ਮਾਫੀ ਮੰਗੀ ਚਰਚ ਆ ਕੇ। ਪੂਰਾ ਇਹਨਾਂ ਨਾਲ ਜੋ ਵੀ ਇਹਨਾਂ ਦੇ ਮੋਹਤਬਾਰ ਸੱਜਣ ਆਏ ਆ, ਉਹਨਾਂ ਦੇ ਕਰਕੇ ਅਸੀਂ ਇਹਨੂੰ ਮਾਫ ਕਰਦੇ ਹਾਂ ਤੇ ਇਸ ਮੈਟਰ ਨੂੰ ਇੱਥੇ ਸੋਲਵ ਕਰਦੇ ਹਾਂ। ਸਾਰਿਆਂ ਨੂੰ ਜੈ ਮਸੀਹ।
Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੱਸ ਦਿੱਤਾ ਜਾਵੇ ਕਿ ਕੱਲ ਪ੍ਰੇਰਿਤ ਗੁਰਹਰਪ੍ਰੀਤ ਮਿਨਿਸਟਰੀ ਵੱਲੋਂ ਨਾਭਾ ਦੇ ਵਿੱਚ ਨੌਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਸੀ, ਜਿਸ ਸੰਬੰਧੀ ਜਰਨੈਲ ਸਿੰਘ ਨਾਮ ਦੇ ਵਿਅਕਤੀ ਵੱਲੋਂ ਮਸੀਹ ਭਾਈਚਾਰੇ ਦੇ ਲਈ ਵੀਡੀਓ ਪਾ ਕੇ ਅਪਸ਼ਬਦ ਬੋਲੇ ਗਏ ਸੀ ਤੇ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਸ਼ਰਾਰਤੀ ਵਿਅਕਤੀ ਤੋਂ ਮਾਫੀ ਮੰਗਵਾਈ ਗਈ। ਹਾਲੇਲੂਇਆ।
ਔਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਉਸ ਭਰਾ ਨੂੰ, ਉਸ ਵਿਅਕਤੀ ਨੂੰ, ਉਸ ਨੌਜਵਾਨ ਨੂੰ, ਜਿਸ ਦੇ ਦੁਆਰਾ ਜੋ ਕਿ ਵੀਡੀਓ ਅਪਲੋਡ ਕਰਕੇ ਮਸੀਹ ਭਾਈਚਾਰੇ ਦੇ ਖਿਲਾਫ ਜੋ ਕਿ ਗਲਤ ਸ਼ਬਦ ਜੋ ਕਿ ਉਪਯੋਗ ਕੀਤਾ ਗਿਆ, ਗਲਤ ਸ਼ਬਦ ਬੋਲੇ ਗਏ ਔਰ ਉਸੇ ਨੌਜਵਾਨ ਦੇ ਵੱਲੋਂ, ਉਸੇ ਜੋ ਕਿ ਆਦਮੀ ਦੇ ਵੱਲੋਂ ਜੋ ਕਿ ਮਸੀਹ ਭਾਈਚਾਰੇ ਦੇ ਕੋਲੋਂ ਜੋ ਕਿ ਮਾਫੀ ਮੰਗੀ ਗਈ। ਔਰ ਇਹ ਪੂਰਾ ਸ਼੍ਰੇਅ ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਜਾਂਦਾ, ਕਿਉਂਕਿ ਉਸ ਦੇ ਦੁਆਰਾ ਹੀ ਜੋ ਕਿ ਇਸ ਨੌਜਵਾਨ ਦੇ ਕੋਲੋਂ ਜੋ ਕਿ ਮਾਫੀ ਮੰਗਾਈ ਗਈ, ਕਿਉਂਕਿ ਤੁਸੀਂ ਜਾਣਦੇ ਹੋ ਕਿ ਆਏ ਦਿਨ ਹੀ ਕੋਈ ਨਾ ਕੋਈ ਮਸੀਹ ਲੋਕਾਂ ਦੇ ਖਿਲਾਫ ਖੜਾ ਹੋ ਜਾਂਦਾ, ਮਸੀਹ ਲੋਕਾਂ ਦੇ ਉੱਤੇ ਗਲਤ ਇਲਜ਼ਾਮ, ਗਲਤ ਟਿੱਪਣੀਆਂ ਕਰਨ ਲੱਗ ਪੈਂਦਾ ਆ। ਉਸ ਨੂੰ ਲੈ ਕੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਵੇਗਾ ਔਰ ਅੱਗੇ ਜਾ ਕੇ ਵੀ ਅਗਰ ਤੁਸੀਂ ਫੁੱਲ ਵੀਡੀਓ ਨੂੰ ਦੇਖੋਗੇ ਤੇ ਤੁਸੀਂ ਸੁਣੋਗੇ ਕਿ ਇਸ ਭਰਾ ਦੇ ਵੱਲੋਂ ਜੋ ਕਿ ਪੂਰੇ ਮਸੀਹ ਭਾਈਚਾਰੇ ਦੇ ਕੋਲੋਂ ਮਾਫੀ ਮੰਗੀ ਗਈ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਔਰ ਬੈਲ ਆਈਕਨ ਨੂੰ ਦਬਾ ਲਓ ਕਿ ਜੋ ਵੀ ਅਸੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। God bless.
Hallelujah, hallelujah. ਸਾਰਿਆਂ ਨੂੰ ਜੈ ਮਸੀਹ ਦੀ। ਕੱਲ ਨਾਭਾ ਚਰਚ ਵੱਲੋਂ ਨੌਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਸੀਗੀ। ਉਸ ਸੰਬੰਧੀ ਸਾਡੇ ਕੋਲ ਇੱਕ ਵੀਡੀਓ ਆਈ ਸੀ। ਕੱਲ ਪਟਿਆਲਾ ਗੇਟ ਵਿਖੇ ਜਰਨੈਲ ਸਿੰਘ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਕਿ ਇਹ ਮਸੀਹ ਭਾਈਚਾਰਾ ਜੋ ਪਖੰਡ ਕਰਦਾ ਆ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਔਰ ਇਹ ਹੋਰ ਵੀ ਬਹੁਤ ਮੰਦਭਾਗੀਆਂ ਗੱਲਾਂ ਭਰਾ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈਆਂ ਗਈਆਂ ਸੀਗੀਆਂ। ਤੇ ਅੱਜ ਇਹ ਸਾਡੇ ਕੋਲੋਂ ਇੱਥੇ ਚਰਚ ਆਏ ਨੇ, ਸਾਰੀਆਂ ਗੱਲਾਂ ਇਹਨਾਂ ਤੱਥ ਇਹਨਾਂ ਮੂਹਰੇ ਰੱਖੇ ਗਏ ਨੇ। ਇਹਨਾਂ ਨੂੰ ਅਸੀਂ ਇਹ ਵੀ ਕਿਹਾ ਕਿ ਤੁਸੀਂ ਦਸ ਦਿਨ ਦਾ ਸਮਾਂ ਲਓ, ਦਸ ਦਿਨ ਦੇ ਵਿੱਚ ਤੁਸੀਂ ਪਤਾ ਕਰੋ ਕਿ ਕਿੰਨੇ ਕੁ ਲੋਕਾਂ ਦਾ ਧਰਮ ਪਰਿਵਰਤਨ ਹੋ ਗਿਆ। ਤੁਹਾਨੂੰ ਡਾਟਾ ਅਸੀਂ ਪ੍ਰੋਵਾਈਡ ਕਰਾਉਣੇ ਆ, ਜਿੰਨੇ ਲੋਕ ਸਾਡੇ ਚਰਚ ਚ ਆਉਂਦੇ ਨੇ, ਅਸੀਂ ਤੁਹਾਨੂੰ ਸਾਰੇ ਲੋਕਾਂ ਦਾ ਡਾਟਾ ਪ੍ਰੋਵਾਈਡ ਕਰਾਉਣਾ। ਤੁਸੀਂ ਉਹਨਾਂ ਦੇ ਘਰ ਜਾ ਕੇ ਤਫਤੀਸ਼ ਕਰੋ, ਮਹੀਨਾ ਆਓ ਚਰਚ ਬੈਠੋ, ਲੋਕਾਂ ਨਾਲ ਵਿਚਰੋ, ਪਤਾ ਕਰੋ। ਪੰਜਾਬ ਦੀ ਕਿਸੇ ਚਰਚ ਜਾਓ, ਅਗਰ ਤੁਹਾਨੂੰ ਇੱਕ ਵੀ ਬੰਦਾ ਮਿਲਦਾ ਆ ਕਿ ਜਿਹਦਾ ਪੈਸਾ ਦੇ ਕੇ ਧਰਮ ਤਬਦੀਲ ਹੋਇਆ ਹੋਵੇ, ਤਾਂ ਅਸੀਂ ਤੁਹਾਡੇ ਪੈਰਾਂ 'ਚ ਖੁਦ ਮਾਫੀ ਮੰਗਾਂਗੇ। ਤੇ ਅੱਜ ਜਿੰਨੇ ਵੀ ਮੋਹਤਬਾਰ ਸੱਜਣ ਸੀਗੇ, ਜਦੋਂ ਉਹਨੂੰ ਬੁਲਾਇਆ ਗਿਆ ਤਾਂ ਇਹਨੇ ਖੁਦ ਆ ਕੇ ਗਿਲਟੀ ਫੀਲ ਕੀਤੀ ਆ, ਮਾਫੀ ਮੰਗੀ ਆ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਚੀਜ਼ ਬਾਰੇ?
ਸੌਰੀ ਵੀਰੇ, ਆਪਾਂ ਸੌਰੀ ਮੰਗਦੇ ਹਾਂ। ਜਿਹੜਾ ਆਪਾਂ ਜੀਸੂ ਜੀਸੂ ਭਰਾ ਬਾਰੇ ਬੋਲਿਆ ਗਿਆ, ਆਪਾਂ ਉਹ ਤੋਂ ਸੌਰੀ ਫੀਲ ਕਰਦੇ ਹਾਂ।
ਬਹੁਤ ਚੰਗਾ ਆ, ਉਰੇ ਆ ਕੇ ਦੇਖਿਆ ਤਾਂ ਸਿਸਟਮ ਸਾਰਾ ਠੀਕ ਲੱਗਿਆ।
ਕੀ ਲੋਕਾਂ ਦਾ ਜਿਹੜਾ ਧਰਮ ਆ ਪੈਸੇ ਦੇ ਕੇ ਬਦਲਿਆ ਜਾਂਦਾ? ਤੁਸੀਂ ਜਿੰਨੇ ਕੁ ਲੋਕਾਂ ਨੂੰ ਵਿਚ ਰਹੇ ਹੋ, ਮਿਲਟਰੀ ਰਿਟਾਇਰ ਬੰਦੇ ਦੇ ਵਿੱਚ ਵਿਚ ਰਹੇ ਹੋ ਜਾਂ ਹੋਰ ਬੰਦੇ ਮਿਲੇ ਨੇ, ਤੁਹਾਨੂੰ ਡਾਟਾ ਵੀ ਦੇ ਦਿੰਦੇ ਆ ਕਿ ਪੈਸਾ ਦੇ ਕੇ ਧਰਮ ਬਦਲਿਆ ਜਾਂਦਾ?
ਨਹੀਂ ਨਹੀਂ ਵੀਰੇ। ਨਹੀਂ ਨਹੀਂ, ਲੱਗਿਆ ਨਹੀਂ ਵੀਰੇ। ਨਹੀਂ ਨਹੀਂ, ਲੱਗਿਆ ਨਹੀਂ ਵੀਰੇ, ਇਦਾਂ ਦਾ ਕੋਈ ਐਸਾ ਪ੍ਰੋਗਰਾਮ ਤਾਂ ਲੱਗਿਆ ਨਹੀਂ।
ਜੋ ਤੁਸੀਂ ਅੱਜ ਕੱਲ ਸਟੇਟਮੈਂਟ ਦਿੱਤੀ, ਉਹਦੀ ਮਾਫੀ ਮੰਗਦੇ ਹੋ?
ਹਾਂ ਵੀਰੇ, ਮੰਗਦੇ।
ਅਸੀਂ ਵੀ ਜੀ ਇਹਨਾਂ ਨੂੰ ਬੜੇ ਨਿਮਰਤਾ ਸਹਿਤ, ਜੋ ਸਾਨੂੰ ਬਾਈਬਲ ਸਿਖਾਉਂਦੀ ਹੈ, ਅਸੀਂ ਮਾਫ ਕਰਦੇ ਹਾਂ। ਜਿੰਨੇ ਮੋਹਤਬਾਰ ਭਰਾ ਇਹਨਾਂ ਦੇ ਨਾਲ ਆਏ ਨੇ ਨਾਭੇ ਦੇ, ਉਹਨਾਂ ਦੇ ਦੇ ਕਰਕੇ ਤੇ ਜੋ ਸਾਨੂੰ ਬਾਈਬਲ ਸਿਖਾਉਂਦੀ ਹੈ, ਉਹਨਾਂ ਕਸ- ਉਸ ਸਿਧਾਂਤਾਂ ਤੇ ਚੱਲਦੇ ਹੋਏ ਅਸੀਂ ਇਹਨਾਂ ਨੂੰ ਮਾਫ ਕਰਦੇ ਹਾਂ। ਔਰ ਭਰਾ ਇਸ ਚੀਜ਼ ਦੀ ਸ਼ਰਮਿੰਦਾ ਤੇ ਅੱਗੇ ਤੋਂ ਇਹ ਵਾਅਦਾ ਕਰਦੇ ਨੇ, ਅੱਗੇ ਤੋਂ ਕੋਈ ਵੀ ਵੀਡੀਓ ਇਦਾਂ ਦੀ ਕੋਈ ਨਹੀਂ ਪਾਉਣਗੇ। ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਵਿਰੋਧ ਕਰਦੇ ਨੇ ਕ੍ਰਿਸਚੀਅਨਿਟੀ ਦਾ, ਮਸੀਹ ਸਮਾਜ ਦਾ, ਮੈਂ ਕਹਿਣਾ ਚਾਹੁੰਦਾ ਜੀ ਸਦਕੇ ਕਰੋ, ਪਰ ਜੇ ਅਗਰ ਬਾਈਬਲ ਦਾ, ਮਸੀਹ ਲੋਕਾਂ ਦਾ ਵਿਰੋਧ ਕਰਦੇ ਹੋ, ਪਹਿਲਾਂ ਉਸ ਬਾਰੇ ਜਾਣਕਾਰੀ ਲਓ, ਉਸ ਬਾਰੇ ਦੇਖੋ, ਆ ਕੇ ਪੜ੍ਹੋ ਬਾਈਬਲ ਨੂੰ, ਚਰਚਾਂ ਜਾਓ, ਬੈਠੋ, ਲੋਕਾਂ 'ਚ ਵਿਚਰੋ। ਤੁਹਾਨੂੰ ਡਾਟਾ ਪ੍ਰੋਵਾਈਡ ਕਰ ਦਿੰਨੇ ਅਸੀਂ ਉਹਨਾਂ ਲੋਕਾਂ ਦਾ ਜਿਨ੍ਹਾਂ ਦਾ ਜੀਵਨ ਬਦਲਿਆ ਆ। ਹਰ ਇੱਕ ਸੰਡੇ ਕਿੰਨੇ ਲੋਕ ਨਸ਼ਿਆਂ ਤੋਂ ਆਜ਼ਾਦ ਹੁੰਦੇ ਆ, ਕਿੰਨੇ ਲੋਕ ਬਿਮਾਰੀਆਂ ਤੋਂ ਆਜ਼ਾਦ ਹੁੰਦੇ ਆ। ਮੈਂ ਕਹਿੰਦਾ ਅਗਰ ਪੱਚੀ ਪੱਚੀ ਲੱਖ ਰੁਪਏ ਅਸੀਂ ਧਰਮ ਲੋਕਾਂ ਦਾ ਦੇ ਕੇ ਬਦਲ ਵੀ ਦਿੱਤਾ ਤਾਂ ਤੁਸੀਂ ਤੀਹ ਲੱਖ ਲੈ ਕੇ ਆਪਣੇ ਧਰਮ 'ਚ ਲਿਜਾ ਕੇ ਤਾਂ ਦਿਖਾਓ। ਅਗਰ ਲੋਕ ਪੈਸੇ ਦਾ, ਜੇ ਕੋਈ ਬੰਦਾ ਲਾਲਚੀ ਆ, ਅਗਰ ਅੱਜ ਉਹ ਪੱਚੀ ਲੱਖ ਰੁਪਏ ਲੈ ਕੇ ਕਿਸੇ ਧਰਮ ਜਾ ਸਕਦਾ ਤਾਂ ਕੱਲ੍ਹ ਤੀਹ ਲੱਖ ਲੈ ਕੇ ਤੁਹਾਡੇ 'ਚ ਵੀ ਜਾ ਸਕਦਾ ਆ। ਇਦਾਂ ਦੀ ਕੋਈ ਵੀ ਗੱਲ ਨਹੀਂ। ਅਸੀਂ ਨੂੰ ਪੱਚੀ ਛੱਡੋ, ਤੀਹ ਛੱਡੋ, ਅਸੀਂ ਨੂੰ ਕਹਿੰਦੇ ਕਿਤੇ ਹਜ਼ਾਰ ਰੁਪਏ ਵੀ ਸਾਬਤ ਕਰ ਦੋ, ਸੌ ਰੁਪਏ ਵੀ ਕੋਈ ਸਾਬਤ ਕਰ ਦੋ, ਤਾਂ ਅਸੀਂ ਇਹਨਾਂ ਦੇਣਦਾਰ ਹੋਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਮਸੀਹ ਭਾਈਚਾਰੇ ਨੂੰ, ਜਿੰਨੇ ਵੀ ਲੋਕਾਂ ਨੇ ਇਹਨਾਂ ਦੀ ਵੀਡੀਓ ਦੇਖੀ ਆ, ਕਹਿਣਾ ਚਾਹੁੰਦਾ ਕਿ ਅੱਜ ਇਹਨਾਂ ਨੇ ਮਾਫੀ ਮੰਗੀ ਹੈ ਚਰਚ ਆ ਕੇ, ਪੂਰਾ ਇਹਨਾਂ ਨਾਲ ਜੋ ਵੀ ਇਹਨਾਂ ਦੇ ਮੋਹਤਬਾਰ ਸੱਜਣ ਆਏ ਆ, ਉਹਨਾਂ ਦੇ ਕਰਕੇ ਅਸੀਂ ਇਹਨੂੰ ਮਾਫ ਕਰਦੇ ਹਾਂ ਤੇ ਇਸ ਮੈਟਰ ਨੂੰ ਇੱਥੇ ਸੋਲਵ ਕਰਦੇ ਹਾਂ। ਸਾਰਿਆਂ ਨੂੰ ਜੈ ਮਸੀਹ।
ਜੈ ਜੈ।